ਤੁਸੀਂ ਵੀ ਮੋਟਾਪੇ ਤੋਂ ਪਰੇਸ਼ਾਨ ਹੋ, ਪਤਲਾ ਹੋਣਾ ਚਾਹੁੰਦੇ ਹੋ, ਦਿਨ ਪ੍ਰਤੀ ਦਿਨ ਵਜਨ ਤੁਹਾਡਾ ਵੱਧ ਰਿਹਾ, ਬਹੁਤ ਚੀਜ਼ਾਂ ਕਰਕੇ ਦੇਖ ਲਈਆਂ, ਜੇ ਸੱਚੀਓ ਪਤਲਾ ਹੋਣਾ ਚਾਹੁੰਦੇ ਹੋ, ਇਹ ਪੂਰੀ ਵੀਡੀਓ ਦੇਖ ਲਿਓ। ਦੋਸਤੋ, ਜਿਹੜੀ ਆ ਮੇਰੇ ਹੱਥ ਦੇ ਵਿੱਚ ਦਵਾਈ ਹੈ, ਦਵਾਈ ਨਹੀਂ, ਇਹ ਕਰਿਸ਼ਮਾ ਹੀ ਹੈ ਜਿਹੜੇ ਲੋਕ ਪਤਲਾ ਹੋਣਾ ਚਾਹੁੰਦੇ ਨੇ। ਦੋਸਤੋ, ਕੀ ਕਰਦੀ ਹੈ? ਤੁਹਾਡੀ ਇਮਿਊਨਿਟੀ ਨੂੰ ਵਧਾਉਂਦੀ ਹੈ। ਜਿਹੜੀ ਤੁਹਾਡੀ ਪਾਚਨ ਕਿਰਿਆ ਸ਼ਕਤੀ ਹੈ, ਸਲੋ ਹੋ ਜਾਂਦੀ ਹੈ, ਉਹਨੂੰ ਤੇਜ਼ ਕਰ ਦਿੰਦੀ ਹੈ। ਤੁਹਾਡੇ ਲੀਵਰ ਨੂੰ ਠੀਕ ਕਰਦੀ ਹੈ। ਤੁਹਾਡਾ ਜਿੰਨਾ ਵੀ ਗੰਦ ਮੰਦ ਹੈ ਸਰੀਰ ਦਾ, ਵੱਡੀ ਆਂਤ ਦੇ ਵਿੱਚ, ਛੋਟੀ ਆਂਤ ਦੇ ਵਿੱਚ ਜਮ੍ਹਾਂ ਹੋਇਆ ਪਿਆ, ਉਹਨੂੰ ਇਹ ਬਾਹਰ ਕੱਢ ਦਿੰਦੀ ਹੈ। ਤੁਹਾਡਾ ਵਜਨ ਪਹਿਲੇ ਦਿਨ ਤੋਂ ਹੀ ਘਟਣਾ ਸ਼ੁਰੂ ਹੋ ਜਾਂਦਾ। ਜਿਹੜੇ ਲੋਕ ਪਰਹੇਜ਼ ਨਹੀਂ ਰੱਖ ਸਕਦੇ, ਪਲੀਜ਼ ਉਹ ਸਾਨੂੰ ਨਾ ਫੋਨ ਕਰਨਾ। ਇਹ ਥਾਇਰਾਇਡ ਦੇ ਵਿੱਚ ਵੀ ਬਹੁਤ ਕੰਮ ਕਰਦੀ ਹੈ, ਜਿਹੜੇ ਲੋਕ ਥਾਇਰਾਇਡ ਦੇ ਕਰਕੇ ਮੋਟਾ ਹੋ ਜਾਂਦੇ ਨੇ। ਬਹੁਤ ਸਾਰੇ ਲੋਕ ਫੋਨ ਕਰਦੇ ਆ, ਅਸੀਂ ਜੂਸ ਪੀ ਲਿਆ ਜੀ, 6000 ਦਾ ਪ੍ਰੋਡਕਟ ਲੈ ਲਿਆ ਜੀ, 7000 ਦਾ ਲੈ ਲਿਆ ਜੀ, ਜਿੰਨਾ ਚਿਰ ਖਾਂਦੇ ਆ ਉਨਾ ਚਿਰ ਅਸੀਂ ਪਤਲੇ ਰਹਿੰਦੇ ਆ, ਉਸ ਤੋਂ ਬਾਅਦ ਫੇਰ ਮੋਟੇ ਹੋ ਜਾਂਦੇ ਆ। ਦੋਸਤੋ, ਇਹ ਤੁਹਾਡਾ ਜਿਹੜੀ ਪਾਚਨ ਕਿਰਿਆ ਉਹਨੂੰ ਤੇਜ਼ ਕਰ ਦਿੰਦੀ ਹੈ। ਜਿਹੜੇ ਲੋਕਾਂ ਦੀ ਪਾਚਨ ਕਿਰਿਆ ਸ਼ਕਤੀ ਸਲੋ ਹੋ ਜਾਂਦੀ ਹੈ, ਉਹ ਮੋਟੇ ਹੋਣਾ ਸ਼ੁਰੂ ਹੋ ਜਾਂਦੇ ਨੇ, ਕਿਉਂਕਿ ਜਿਹੜੀ ਉਹਨਾਂ ਦੀ ਚਰਬੀ ਆ ਉਹ ਅੰਦਰ ਇਕੱਠੀ ਹੋਣ ਲੱਗ ਜਾਂਦੀ ਹੈ ਪੇਟ ਦੇ ਵਿੱਚ, ਤੇ ਉਹ ਤਾਂ ਹੀ ਮੋਟੇ ਜਿਹੜੇ ਹੋਣ ਲੱਗ ਜਾਂਦੇ ਨੇ। ਇਹਦਾ ਰਿਜਲਟ ਪਹਿਲੇ ਦਿਨ ਤੋਂ ਤੁਹਾਨੂੰ ਮਿਲਣਾ ਸ਼ੁਰੂ ਹੋ ਜਾਊਗਾ। ਇਹਦੇ ਨਾਲ ਐਕਸਰਸਾਈਜ਼ ਵੀ ਕਰਨੀ ਆ ਤੇ ਡਾਈਟ ਦਾ ਧਿਆਨ ਵੀ ਰੱਖਣਾ, ਤੇ ਜਿਵੇਂ ਅਸੀਂ ਕਹਾਂਗੇ ਉਵੇਂ ਤੁਸੀਂ ਫੋਲੋ ਕਰਨਾ, ਰਿਜਲਟ ਤੁਹਾਨੂੰ ਜ਼ਰੂਰ ਮਿਲੂਗਾ। ਇਹਦਾ ਕੋਈ ਵੀ ਸਾਈਡ ਇਫੈਕਟ ਨਹੀਂ, ਕੋਈ ਵੀ ਨੁਕਸਾਨ ਨਹੀਂ। ਜਿਹੜੇ ਲੋਕ ਸੱਚੀਓ ਪਤਲਾ ਹੋਣਾ ਚਾਹੁੰਦੇ ਨੇ, ਪਲੀਜ਼ ਉਹੀ ਫੋਨ ਕਰਨ। ਬਹੁਤ ਹੀ ਸਸਤੀ ਹੈ, ਜਾਇਜ਼ ਇਹਦਾ ਰੇਟ ਹੈ ਤੇ ਮੰਗਾ ਸਕਦੇ ਹੋ। ਇਹਦੇ ਨਾਲ ਹੋਰ ਵੀ ਆਪਾਂ ਕਈ ਚੀਜ਼ਾਂ ਦਿੰਨੇ ਆ, ਸਵੇਰੇ ਸ਼ਾਮ ਪਾਣੀ ਦੇ ਨਾਲ ਖਾਣੀਆਂ। ਇਸ ਵੀਡੀਓ ਨੂੰ ਸ਼ੇਅਰ ਕਰ ਦਿਓ। Thank you, ਧੰਨਵਾਦ।